ਜਿਹੜੀ ਭਗਵੰਤ ਮਾਨ ਸਰਕਾਰ ਆ, ਬੜੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਉਹ ਪੰਜਾਬ ਦੇ ਵਿੱਚ ਬਹੁਤ ਮਾੜੀ ਆ। ਆਪਣੀ ਨਾਕਾਮੀ ਛੁਪਾਉਣ ਵਾਸਤੇ ਲੋਕਾਂ ਦਾ ਧਿਆਨ ਜਿਹੜਾ ਇੱਕ ਉਹ ਝੂਠੇ ਪਰਚੇ ਵੱਲ ਕਰ ਦਿੱਤਾ। ਮਾਣਯੋਗ ਹਾਈ ਕੋਰਟ ਨੇ ਇਹ ਸੱਚ ਦਾ ਨਿਤਾਰਾ ਕਰ ਦਿੱਤਾ, ਸੱਚ ਸਾਹਮਣੇ ਆ ਗਿਆ ਆ। ਉਹਨਾਂ ਨੇ ਰੋਕ ਲਾ ਦਿੱਤੀ ਆ ਬਾਈ ਤਰੀਕ ਤੱਕ ਗ੍ਰਿਫਤਾਰੀ ਤੇ ਵੀ ਇਸ ਪਰਚੇ ਦੇ ਵਿੱਚ ਕੁਝ ਨਹੀਂਗਾ।
ਅਮਨ ਅਰੋੜਾ ਕਾਫੀ ਤਿੱਖੇ ਹੋਏ ਸੀ, ਕਹਿੰਦੇ ਕਾਂਗਰਸੀ ਆ ਜਿਹੜੇ ਕੰਬਦੇ ਕਿਉਂ ਹੁਣ ਹੁਣ ਸਾਹਮਣਾ ਕਰਨ ਜੋ ਕੁਝ ਬੋਲਦੇ ਆ, ਹੁਣ ਕਾਨੂੰਨ ਤੋਂ ਭੱਜਦੇ ਕਿਉਂ ਆ?
ਉਹ ਲੋਕਾਂ ਦਾ ਧਿਆਨ ਹੀ ਉਹਨਾਂ ਭਟਕਾਉਣਾ ਸੀ ਨਾ, ਕਿਉਂਕਿ ਇਹਨਾਂ ਦੇ ਐਮਐਲਏਆਂ ਦੇ ਵਿਰੋਧ ਹੋ ਰਹੇ ਆ। ਸ਼ਹਿਰੀ ਕਲਸੀ ਨੂੰ ਕਿਸਾਨਾਂ ਨੇ ਘੇਰਿਆ, ਉਹ ਉਹਨੂੰ ਉੱਥੋਂ ਨਿਕਲਣ ਨਹੀਂ ਦਿੱਤਾ। ਮੈਸਰਖਾਨੇ ਦਾ ਉੱਥੇ ਉਹਨਾਂ ਨੇ ਲੋਕਾਂ ਨੇ ਵਿਰੋਧ ਕੀਤਾ ਬਹੁਤ ਜ਼ਿਆਦਾ। ਮੁੱਖ ਮੰਤਰੀ ਦੇ ਆਪਣੇ ਪਿੰਡ, ਕੱਲ੍ਹ ਸ਼ਾਮੀ ਤੁਸੀਂ ਨਿਊਜ਼ ਪੜ੍ਹੀ ਹੋਣੀ ਆ, ਉਹਦੇ ਪਿੰਡ ਪਿੰਡ ਦੇ ਲੋਕਾਂ ਨੇ ਉਹਦਾ ਵਿਰੋਧ ਕੀਤਾ। ਲੋਕ ਚਾਹੁੰਦੇ ਸੀ ਨੌਕਰੀਆਂ ਮਿਲਣ, ਪੰਜਾਬ ਖੁਸ਼ਹਾਲ ਹੋਵੇ, ਪਰ ਪੰਜਾਬ ਤੇ ਪਹਿਲਾਂ ਹੀ ਤਿੰਨ ਲੱਖ ਤੇ ਕਰਜ਼ਾ ਜਿਹੜਾ ਸੱਤਰ ਸਾਲਾਂ ਦੇ ਵਿੱਚ ਚੜ੍ਹਿਆ, ਇੱਕ ਲੱਖ ਇਹਨਾਂ ਨੇ ਪਿਛਲੇ ਪੌਣੇ ਤਿੰਨਾਂ ਸਾਲਾਂ 'ਚ ਚੜ੍ਹਾਤਾ। ਹੋ ਸਕਦਾ ਇਹ ਪੰਜਾਂ ਸਾਲਾਂ ਦੇ ਵਿੱਚ ਉਸ ਤਿੰਨ ਲੱਖ ਦੇ ਬਰਾਬਰ ਕਰਜ਼ਾ ਕਰ ਦੇਣ ਤੇ ਪੰਜਾਬ ਨੂੰ ਇੱਕ ਡੂੰਘੀ ਖੱਡੇ ਖੱਡ ਦੇ ਵਿੱਚ ਸੁੱਟ ਕੇ ਜਾਣ।
ਪਿੱਛੇ ਜੇ ਜਿਹੜੀਆਂ ਦੋ ਤਿੰਨ ਉਦਾਹਰਨਾਂ ਦਿੱਤੀਆਂ ਕਿ ਵਿਧਾਇਕਾਂ ਨੂੰ ਪਿੰਡਾਂ 'ਚ ਵੜਨ ਦਿੱਤੇ ਜਾਂਦਾ, ਜੇ ਜਾਂਦੇ ਆ ਉਹ ਤੇ ਸਵਾਲਾਂ ਨਾਲ ਘੇਰਦੇ ਆ, ਪਰ ਕੋਈ ਵੀ ਲੀਡਰ ਹੋਵੇ, ਨੁਮਾਇੰਦਾ ਹੋਵੇ, ਪੰਜਾਬ ਦੇ ਲੋਕਾਂ ਨੇ ਤੇ ਉਹਨਾਂ ਤੋਂ ਆਪਣੇ ਹਲਕੇ ਦੇ ਨੁਮਾਇੰਦੇ ਤੋਂ ਪੁੱਛਣਾ ਹੀ ਹੁੰਦਾ। ਕਾਂਗਰਸ ਵੇਲੇ ਵੀ ਇਸ ਤਰ੍ਹਾਂ ਪੁੱਛਿਆ ਜਾਂਦਾ ਰਿਹਾ, ਅਕਾਲੀਆਂ ਵੇਲੇ ਵੀ ਪੁੱਛਿਆ ਜਾਂਦਾ ਰਿਹਾ।
ਕਾਂਗਰਸ ਵੇਲੇ ਤੇ ਇੰਨਾ ਵਿਰੋਧ ਨਹੀਂ ਹੋਇਆ। ਕਾਂਗਰਸ ਵੇਲੇ ਕਿੱਥੇ ਦੱਸੋ ਤੁਸੀਂ ਕੋਈ ਇੰਨਾ ਜਿੰਨਾ ਵਿਰੋਧ ਹੁਣ ਹੋ ਰਿਹਾ। ਤੁਸੀਂ ਮੇਰੇ ਨਾਲ ਚੱਲੋ ਮਾਝੇ ਦਾ, ਮੈਂ ਤਰਨਤਾਰਨ ਜ਼ਿਲ੍ਹੇ 'ਚ ਕਾਂਗਰਸ ਦਾ ਪ੍ਰਧਾਨ ਵੀ ਰਿਹਾ, ਉੱਥੇ ਪਿੰਡਾਂ ਦੇ ਵਿੱਚ ਤੁਸੀਂ ਆਓ, ਆਪਾਂ ਕਿਸੇ ਦਿਨ ਦੋ ਤਿੰਨ ਦਿਨ ਚੱਕਰ ਲਾਉਣੇ ਆ। ਕਿਹੜਾ ਪਿੰਡ ਆ ਜਿੱਥੇ ਇਹਨਾਂ ਨੇ ਕੋਈ ਵਧੀਆ ਗਲੀ ਬਣਾਈ ਆ, ਵਧੀਆ ਸੀਵਰੇਜ ਪਾਇਆ, ਜਾਂ ਕੋਈ ਜੋ ਕੁਝ ਕਾਂਗਰਸ ਸਰਕਾਰ ਨੇ ਕੀਤਾ ਉਹ ਕੁਛ ਹੀ ਰਹਿ ਗਿਆ।
ਅਸੀਂ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਜਿਹੜਾ ਲਿਆ, ਉਹਦੇ ਵਿੱਚ ਵਿਰੋਧੀ ਬੜੇ ਡਿੱਕੇ ਡਾਹੁੰਦੇ ਆ।
ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਵਿਰੋਧੀਆਂ ਨੇ ਕੋਈ ਡਿੱਕਾ ਨਹੀਂ ਲਾਇਆ। ਇਹ ਤੁਸੀਂ ਆ ਜਾਓ ਪ੍ਰੈਸ ਵਾਲੇ ਨਾਲ, ਸਾਨੂੰ ਲੈ ਕੇ ਚੱਲੋ। ਰੰਗਲਾ ਨਹੀਂ ਗੰਧਲਾ ਬਣਾ ਦਿੱਤਾ ਇਹਨਾਂ ਨੇ। ਕੀ ਆ ਬੁੱਢੇ ਨਾਲੇ ਦਾ ਵੇਖੋ ਕੀ ਹਾਲ ਆ, ਉੱਥੇ ਕੀ ਕੀਤਾ ਇਹਨਾਂ, ਫੜ ਫੜ ਕੇ ਜਿਹਨੇ ਆਵਾਜ਼ ਉਠਾਈ ਆ ਉਹਨੂੰ ਫੜ ਕੇ ਜੇਲ੍ਹ 'ਚ, ਉੱਤੇ ਪਰਚਾ ਉੱਤੇ ਪਰਚਾ। ਪਹਿਲਾਂ ਵੀ ਸਕੂਲਾਂ ਦੇ ਵਿੱਚ ਕਾਂਗਰਸ ਦੇ ਰਾਜ ਵੇਲੇ ਵੀ ਬਹੁਤ ਸੋਹਣੀ ਪੜ੍ਹਾਈ ਸੀ। ਮੇਰੇ ਪਿੰਡ ਖੁਦ ਪੱਚੀ ਟੀਚਰ ਹੁੰਦੇ ਸੀ ਕਾਂਗਰਸ ਸਰਕਾਰ ਵੇਲੇ, ਸੀਨੀਅਰ ਸੈਕੰਡਰੀ ਸਕੂਲ। ਹੁਣ ਅੱਜ ਜਾ ਕੇ ਵੇਖ ਲਓ, ਉੱਥੇ ਪੰਜ ਟੀਚਰ ਆ। ਕਿੱਧਰ ਗਏ? ਰਿਕਾਰਡ ਕੱਢ ਕੇ ਵੇਖ ਲਓ ਪੁਰਾਣਾ, ਕਿਹੜੀ ਕ੍ਰਾਂਤੀ ਦੀ ਇਹ ਗੱਲ ਕਰਦੇ ਨੇ।
ਪੰਜਾਬ ਸੂਬੇ ਦੇ ਅੰਦਰ ਕੀ ਕੁਝ ਚੱਲ ਰਿਹਾ ਸਿਆਸਤ ਦੇ ਵਿੱਚ ਤੇ ਵਿਰੋਧੀਆਂ ਦੇ ਬਾਰੇ ਸਰਕਾਰ ਦਾ ਜਿਹੜਾ ਰਵੱਈਆ ਹੈ ਉਸ ਨੂੰ ਲੈ ਕੇ ਹੋਰ ਬੜੇ ਸਵਾਲ ਉੱਠ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਮੁੱਦਾ ਤਾਜ਼ਾ ਆਇਆ, ਹਾਈ ਕੋਰਟ ਤੋਂ ਰਾਹਤ ਵੀ ਮਿਲੀ ਹੈ, ਬਾਈ ਤਰੀਕ ਤੱਕ ਗ੍ਰਿਫਤਾਰੀ ਤੇ ਰੋਕ ਲੱਗੀ ਹੈ, ਤੇ ਹੋਰ ਕਿਹੜੇ ਕਿਹੜੀਆਂ ਸਰਗਰਮੀਆਂ ਖਾਸ ਨੇ ਔਰ ਪੰਜਾਬ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ ਨੇ। ਵਿਧਾਇਕਾਂ ਨੂੰ ਵੀ ਸਵਾਲ ਪੁੱਛੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਜਿਸ ਨੂੰ ਲੈ ਕੇ ਉਹਨਾਂ ਦਾ ਜਵਾਬ ਕੀ ਹੁੰਦਾ ਹੈ ਇਹ ਤੁਸੀਂ ਸਾਰੇ ਉਹਨਾਂ ਵੀਡੀਓ ਤੇ ਤਸਵੀਰਾਂ ਦੇ ਜ਼ਰੀਏ ਜਾਣ ਚੁੱਕੇ ਹੋ। ਇਸ ਬਾਰੇ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਪੰਜਾਬ ਕਾਂਗਰਸ ਦੇ ਕਿਸਾਨ ਵਿੰਗ ਦੇ ਸੂਬਾ ਪ੍ਰਧਾਨ ਨੇ ਕਿਰਨਜੀਤ ਸਿੰਘ ਸੰਧੂ ਉਰਫ ਮਿੱਠਾ ਜੀ, ਉਹ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆ ਸਭ ਤੋਂ ਪਹਿਲਾਂ ਸੰਧੂ ਸਾਹਿਬ, ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ ਅੱਜ ਕੱਲ੍ਹ ਕੋਈ ਵੀ ਅਣਜਾਣ ਨਹੀਂ ਆ, ਸੋਸ਼ਲ ਮੀਡੀਆ ਦੇ ਜ਼ਰੀਏ ਸਭ ਕੁਝ ਲੋਕਾਂ ਤੱਕ ਪਹੁੰਚਦਾ, ਪਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਦਿੱਤੇ ਗਏ ਬਿਆਨ ਉੱਤੇ ਪਿਛਲੇ ਦਿਨ ਜਿਹੜੀ ਐਫ ਆਈ ਆਰ ਹੋਈ ਤੇ ਤੁਸੀਂ ਸਾਰਾ ਦਿਨ ਪ੍ਰਦਰਸ਼ਨ ਕੀਤਾ ਕਾਂਗਰਸੀਆਂ ਨੇ, ਉਹ ਪ੍ਰਦਰਸ਼ਨ ਕਰਨ ਦੀ ਨੌਬਤ ਕਿਉਂ ਆਉਂਦੀ ਹੈ?
ਉਹ ਇੱਕ ਸਰਕਾਰ ਨੇ, ਜਿਹੜੀ ਭਗਵੰਤ ਮਾਨ ਸਰਕਾਰ ਆ, ਬੜੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਪੰਜਾਬ ਦੇ ਵਿੱਚ ਬਹੁਤ ਮਾੜੀ ਆ। ਡਰੱਗ ਜਿਹੜੀ ਆ ਉਹ ਰੋਜ਼ ਬੇਤਹਾਸ਼ੀ ਆ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ WhatsApp ਰਾਹੀਂ ਤਸਵੀਰਾਂ ਵਿਖਾ ਚੁੱਕਾ ਕਿਸ ਤਰ੍ਹਾਂ ਡਰੋਨ ਆਉਂਦੇ ਨੇ, ਕੀ ਹੋ ਰਿਹਾ ਬਾਰਡਰ ਏਰੀਏ ਦੇ ਵਿੱਚ। ਜੀਣਾ ਮੁਸ਼ਕਲ ਹੈ ਅੱਜ ਕੱਲ੍ਹ। ਲੋਕੀ ਜਿਹੜੇ ਆ ਉਹ ਛੱਡ ਛੱਡ ਕੇ ਪੰਜਾਬ ਪਲਾਨ ਕਰ ਰਹੇ ਆ ਬਾਹਰਲੇ ਮੁਲਕਾਂ ਦੇ ਵਿੱਚ, ਅਤੇ ਉਹਨਾਂ ਦਾ ਧਿਆਨ ਭਟਕਾਉਣ ਵਾਸਤੇ ਸਰਕਾਰ ਦੇ ਕੰਮਾਂ ਵੱਲੋਂ, ਸਰਕਾਰ ਦੀ ਜਿਹੜੀ ਫੇਲ ਹੋ ਚੁੱਕੀ ਨਾਕਾਮੀ ਸਰਕਾਰ ਦੇ, ਉੱਧਰੋਂ ਉਹਨਾਂ ਨੇ ਇੱਕ ਝੂਠਾ ਮੁਕੱਦਮਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਕਰ ਦਿੱਤਾ, ਜਿਹੜਾ ਕਿ ਝੂਠਾ ਮੁਕੱਦਮਾ ਬੇਬੁਨਿਆਦ। ਉਹਨਾਂ ਨੇ ਇੱਕ ਅਖਬਾਰ ਪੜ੍ਹ ਕੇ ਅਤੇ ਉਹਨਾਂ ਨੇ ਕਹਿ ਦਿੱਤਾ ਅਖਬਾਰ ਦੇ ਲਹਿਜੇ ਨਾਲ, ਜਾਂ ਕਿ ਅਫਸਰ ਨੇ ਉਹਨਾਂ ਨੂੰ ਦੱਸ ਦਿੱਤਾ ਅਤੇ ਉਹਦੇ ਲਹਿਜੇ ਨਾਲ ਉਹਨਾਂ ਕਹਿ ਦਿੱਤਾ ਵੀ ਬੰਬ ਬੰਬਾਂ ਵਾਲੀ ਗੱਲ ਕਰ ਦਿੱਤੀ, ਅਤੇ ਇਹਨਾਂ ਨੇ ਲੋਕਾਂ ਦਾ ਤਕ ਆਪਣੀ ਨਾਕਾਮੀ ਛੁਪਾਉਣ ਵਾਸਤੇ ਲੋਕਾਂ ਦਾ ਧਿਆਨ ਜਿਹੜਾ ਇੱਕ ਉਹ ਝੂਠੇ ਪਰਚੇ ਵੱਲ ਕਰ ਦਿੱਤਾ। ਪਰ ਮਾਣਯੋਗ ਹਾਈ ਕੋਰਟ ਨੇ ਇਹ ਸੱਚ ਦਾ ਨਿਤਾਰਾ ਕਰ ਦਿੱਤਾ, ਸੱਚ ਸਾਹਮਣੇ ਆ ਗਿਆ ਆ। ਉਹਨਾਂ ਨੇ ਰੋਕ ਲਾ ਦਿੱਤੀ ਆ ਬਾਈ ਤਰੀਕ ਤੱਕ ਗ੍ਰਿਫਤਾਰੀ 'ਤੇ ਵੀ ਇਸ ਪਰਚੇ ਦੇ ਵਿੱਚ ਕੁਛ ਨਹੀਂ ਗਾ ਹੈਗਾ ਅਤੇ ਕੁਛ ਨਹੀਂ ਹੋਣਾ ਉਹਦੇ ਵਿੱਚ। ਕੀ ਹੋਣਾ ਆ? ਸਰਕਾਰ ਆਪਣੀਆਂ ਨਾਕਾਮੀਆਂ ਬੁਰੀ ਤਰ੍ਹਾਂ ਜਿਹੜੀ ਫੇਲ ਹੋ ਚੁੱਕੀ ਉਹਨੂੰ ਲੁਕਾਉਣ ਵਾਸਤੇ ਇੱਦਾਂ ਦੇ ਘਟੀਆ ਕੰਮ ਕਰ ਰਹੀ ਆ।
ਹਾਈ ਕੋਰਟ ਨੇ ਤਾਂ ਚਲੋ ਫੈਸਲਾ ਹਾਲੇ ਸੁਣਾਇਆ, ਦੇਖਦੇ ਹਾਂ ਬਾਈ ਨੂੰ ਅਗਲੀ ਸੁਣਵਾਈ 'ਚ ਸਰਕਾਰ ਕੀ ਦਸਤਾਵੇਜ਼ ਲੈ ਕੇ ਆਉਂਦੀ ਹੈ। ਪੰਜ ਛੇ ਘੰਟੇ ਪੁੱਛਗਿੱਛ ਵੀ ਹੁੰਦੀ ਹੈ। ਉਧਰੋਂ aam aadmi party ਦਾ ਵੀ ਇੱਕ ਧਰਨਾ ਦੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਾਫੀ ਤਿੱਖੇ ਹੋਏ ਸੀ, ਕਹਿੰਦੇ ਕਾਂਗਰਸੀ ਆ ਜਿਹੜੇ ਕੰਮ ਦੇ ਕਿਹਾ ਹੁਣ ਹੁਣ ਸਾਹਮਣਾ ਕਰਨ ਜੋ ਕੁਝ ਬੋਲਦੇ ਆ, ਹੁਣ ਕਾਨੂੰਨ ਤੋਂ ਭੱਜਦੇ ਕਿਉਂ ਆ?
ਉਹ ਤੇ ਬਿਲਕੁਲ ਉਹ ਲੋਕਾਂ ਦਾ ਧਿਆਨ ਹੀ ਉਹਨਾਂ ਭਟਕਾਉਣਾ ਸੀ ਨਾ, ਕਿਉਂਕਿ ਇਹਨਾਂ ਦੇ ਐਮ ਐਲ ਏਆਂ ਦੇ ਵਿਰੋਧ ਹੋ ਰਹੇ ਆ। ਸ਼ਹਿਰੀ ਕਲਸੀ ਨੂੰ ਕਿਸਾਨਾਂ ਨੇ ਘੇਰਿਆ, ਉਹ ਉਹਨੂੰ ਉੱਥੋਂ ਨਿਕਲਣ ਨਹੀਂ ਦਿੱਤਾ। ਮਾਈਸਰਖਾਨੇ ਦਾ ਉੱਥੇ ਉਹਨਾਂ ਨੇ ਲੋਕਾਂ ਨੇ ਵਿਰੋਧ ਕੀਤਾ ਬਹੁਤ ਜ਼ਿਆਦਾ। ਮੁੱਖ ਮੰਤਰੀ ਦੇ ਆਪਣੇ ਪਿੰਡ, ਕੱਲ੍ਹ ਸ਼ਾਮੀ ਤੁਸੀਂ ਨਿਊਜ਼ ਪੜ੍ਹੀ ਹੋਣੀ ਆ, ਉਹਦੇ ਪਿੰਡ ਪਿੰਡ ਦੇ ਲੋਕਾਂ ਨੇ ਉਹਦਾ ਵਿਰੋਧ ਕੀਤਾ। ਇਹੋ ਜਿਹੀਆਂ ਜਿਹੜੀਆਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਸਰਕਾਰ ਆਉਣਾ ਸੀ, ਇੱਕ ਵੀ ਇੱਥੋਂ ਸਾਡਾ ਬੰਦਾ ਜਿੱਤਣਾ ਨਹੀਂਗਾ, ਪੰਜਾਬ ਦੇ ਵਿੱਚੋਂ ਬਿਲਕੁਲ ਸਫਾਈ ਹੋ ਜਾਣੀ ਆ। ਉਹਨਾਂ ਗੱਲਾਂ ਵੱਲੇ ਵੇਖਦਿਆਂ ਇਹਨਾਂ ਨੇ ਇੱਕ ਐਵੇਂ ਟੈਂਪਰੇਰੀ ਜਿਹਾ ਧਰਨਾ ਆਪਦਾ ਵੀ ਦੇ ਦਿੱਤਾ, ਜਿਹਦੇ 'ਚ ਬਹੁਤ ਘੱਟ ਲੋਕ ਸੀ, ਬਹੁਤ ਘੱਟ, ਜਿਹੜੇ ਫੜ ਫੁੜ ਕੇ ਤਰਲਿਆਂ ਨਾਲ ਲਿਆਂਦੇ ਸੀ, ਬਹੁਤ ਘੱਟ ਲੋਕ ਸੀ। ਐਵੇਂ ਲੋਕ ਵਿਖਾਵਾ ਵੀ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਹਟਾ ਕੇ ਅਤੇ ਐਵੇਂ ਇੱਕ ਆ ਇੱਧਰ ਦੀ ਰਾਜਨੀਤੀ ਵੀ ਬਾਜਵਾ ਸਾਹਿਬ ਨੇ ਬਿਆਨ ਦਿੱਤਾ, ਜਿਹੜੀ ਕਿ ਲੋਕੀ ਨਹੀਂ ਪਸੰਦ ਕਰਦੇ। ਨਾ ਲੋਕ ਲੋਕ ਵਿਕਾਸ ਵੇਖਣਾ ਚਾਹੁੰਦੇ ਸੀ, ਪੰਜਾਬ 'ਚ ਬਦਲਾਅ ਵੇਖਣਾ ਚਾਹੁੰਦੇ ਸੀ, ਲੋਕ ਚਾਹੁੰਦੇ ਸੀ ਨੌਕਰੀਆਂ ਮਿਲਣ, ਪੰਜਾਬ ਖੁਸ਼ਹਾਲ ਹੋਵੇ। ਪਰ ਪੰਜਾਬ 'ਤੇ ਪਹਿਲਾਂ ਹੀ ਤਿੰਨ ਲੱਖ 'ਤੇ ਕਰਜ਼ਾ ਜਿਹੜਾ ਸੱਤਰ ਸਾਲਾਂ ਦੇ ਵਿੱਚ ਚੜ੍ਹਿਆ, ਇੱਕ ਲੱਖ ਇਹਨਾਂ ਨੇ ਪਿਛਲੇ ਪੌਣੇ ਤਿੰਨਾਂ ਸਾਲਾਂ 'ਚ ਚੜ੍ਹਾਤਾ। ਹੋ ਸਕਦਾ ਇਹ ਪੰਜਾਂ ਸਾਲਾਂ ਦੇ ਵਿੱਚ ਉਸ ਤਿੰਨ ਲੱਖ ਦੇ ਬਰਾਬਰ ਕਰਜ਼ਾ ਕਰ ਦੇਣ ਅਤੇ ਪੰਜਾਬ ਨੂੰ ਇੱਕ ਡੂੰਘੀ ਖੱਡੇ ਖੱਡ ਦੇ ਵਿੱਚ ਸੁੱਟ ਕੇ ਜਾਣ। ਜਿਹੜਾ
ਜਿਹੜੇ ਕਰਜ਼ੇ ਦੀ ਤੁਸੀਂ ਗੱਲ ਕਰਦੇ ਹੋ ਨਾ ਤਿੰਨ ਲੱਖ ਕਰੋੜ ਦੀ, ਉਹ ਇਸੇ ਦਾ ਤਾਂ ਹਵਾਲਾ ਦੇ ਦਿੰਦੇ ਆ ਜਦੋਂ ਉਹਨਾਂ ਨੂੰ ਸਵਾਲ ਹੁੰਦਾ ਵੀ ਤੁਸੀਂ ਕਰਜ਼ਾ ਕਿਉਂ ਲਿਆ। ਉਹ ਕਹਿੰਦੇ ਪੁਰਾਣਿਆਂ ਨੇ ਇੰਨਾ ਜ਼ਿਆਦਾ ਬੋਝ ਪਾਤਾ ਪੰਜਾਬ ਦੇ ਉੱਤੇ, ਤਿੰਨ ਲੱਖ ਕਰੋੜ ਦਾ ਕਰਜ਼ਾ ਥੋੜ੍ਹਾ ਨਹੀਂ ਹੁੰਦਾ, ਪੌਣੇ ਤਿੰਨ ਲੱਖ ਕਰੋੜ ਦਾ ਉਹ ਦੇ ਕੇ ਗਏ ਆ ਸਾਨੂੰ, ਤੇ ਵਿਆਜਾਂ ਹੀ ਬਹੁਤ ਭਰਨੀਆਂ ਪੈਂਦੀਆਂ।
ਤੇ ਇਹਨਾਂ ਨੇ ਇੱਕ ਲੱਖ ਦਾ ਕਿਉਂ ਲਿਆ? ਇਹ ਸਵਾਦ ਫਿਰ ਸੀ ਆਪਣਾ ਹੱਥ ਘੁੱਟ ਕੇ ਜਿਹੜਾ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਜਿਹੜੇ ਇਹਨਾਂ ਦੇ ਲਗਜ਼ਰੀ ਗੱਡੀਆਂ ਲੈਂਦੇ ਨੇ ਮਿਨਿਸਟਰ, ਇਹਨਾਂ ਦੇ ਜਿਹੜੇ ਐਮ ਐਲ ਏ, ਉਹ ਸਾਰਾ ਕੁਛ ਹੱਥ ਘੁੱਟ ਕੇ ਆਪਣਾ ਤਰੀਕੇ ਦੇ ਨਾਲ ਪੌਣੇ ਤਿੰਨ ਲੱਖ ਤੋਂ ਦੋ ਲੱਖ 'ਤੇ ਲਿਆਉਂਦੇ, ਡੇਢ ਲੱਖ 'ਤੇ ਲਿਆਉਂਦੇ, ਇੱਕ ਲੱਖ 'ਤੇ ਲਿਆਉਂਦੇ, ਫਿਰ ਅਸੀਂ ਇਹਨਾਂ ਨੂੰ ਮੰਨਦੇ। ਪਰ ਇਹਨਾਂ ਨੇ ਤੇ ਇੱਕ ਲੱਖ ਹੋਰ ਲੈ ਲਿਆ।
ਆਪਦੀਆਂ ਅਯਾਸ਼ੀਆਂ ਵਾਸਤੇ ਇੱਕ ਲੱਖ ਕਰੋੜ ਹੋਰ ਲੈ ਲਿਆ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਪੇਨ ਕਰਨ ਵਾਸਤੇ ਜਹਾਜ਼ ਲੈ ਕੇ ਜਿਹੜੇ ਕਿਰਾਏ ਤੇ ਸਾਰੇ ਪੈਸੇ ਪੰਜਾਬ ਦੇ ਬਰਬਾਦ ਕਰ ਰਹੇ ਨੇ।
ਇੱਕ ਲੱਖ ਕਰੋੜ।
ਸਾਰੇ ਹਿੰਦੁਸਤਾਨ ਦੀਆਂ ਵੋਟਾਂ ਲੈਣ ਵਾਸਤੇ ਦੂਜੀਆਂ ਸਟੇਟਾਂ 'ਚ ਪੈਸੇ ਹਿੰਦੁਸਤਾਨ ਦੇ ਕਰਜ਼ਾ ਲੈ ਲੈ ਕੇ ਪੰਜਾਬ ਦੇ ਉੱਤੇ ਖਰਚ ਰਹੇ ਨੇ। ਤੇ
ਜਿਵੇਂ ਤੁਸੀਂ ਕਿਹਾ ਕਿ ਪਿੱਛੇ ਜੇ ਜਿਹੜੀਆਂ ਦੋ ਤਿੰਨ ਉਦਾਹਰਨਾਂ ਦਿੱਤੀਆਂ ਕਿ ਵਿਧਾਇਕਾਂ ਨੂੰ ਪਿੰਡਾਂ 'ਚ ਵੜਨ ਦਿੱਤੇ ਜਾਂਦਾ, ਜੇ ਜਾਂਦੇ ਆ ਉਹ ਤੇ ਸਵਾਲਾਂ ਨਾਲ ਘੇਰਦੇ ਆ, ਪਰ ਕੋਈ ਵੀ ਲੀਡਰ ਹੋਵੇ, ਨੁਮਾਇੰਦਾ ਹੋਵੇ, ਪੰਜਾਬ ਦੇ ਲੋਕਾਂ ਨੇ ਤੇ ਉਹਨਾਂ ਤੋਂ ਆਪਣੇ ਹਲਕੇ ਦੇ ਨੁਮਾਇੰਦੇ ਤੋਂ ਪੁੱਛਣਾ ਹੀ ਹੁੰਦਾ। ਕਾਂਗਰਸ ਵੇਲੇ ਵੀ ਇਸ ਤਰ੍ਹਾਂ ਪੁੱਛਿਆ ਜਾਂਦਾ ਰਿਹਾ, ਅਕਾਲੀਆਂ ਵੇਲੇ ਵੀ ਪੁੱਛਿਆ ਜਾਂਦਾ ਰਿਹਾ।
ਕਾਂਗਰਸ ਵੇਲੇ ਤੇ ਇੰਨਾ ਵਿਰੋਧ ਨਹੀਂ ਹੋਇਆ। ਕਾਂਗਰਸ ਵੇਲੇ ਕਿੱਥੇ ਦੱਸੋ ਤੁਸੀਂ ਕੋਈ ਇੰਨਾ ਜਿੰਨਾ ਵਿਰੋਧ ਹੁਣ ਹੋ ਰਿਹਾ। ਤੁਸੀਂ ਮੇਰੇ ਨਾਲ ਚੱਲੋ ਮਾਝੇ ਦਾ, ਮੈਂ ਤਰਨਤਾਰਨ ਜ਼ਿਲ੍ਹੇ 'ਚ ਕਾਂਗਰਸ ਦਾ ਪ੍ਰਧਾਨ ਵੀ ਰਿਹਾ। ਉੱਥੇ ਪਿੰਡਾਂ ਦੇ ਵਿੱਚ ਤੁਸੀਂ ਆਓ, ਆਪਾਂ ਕਿਸੇ ਦਿਨ ਦੋ ਤਿੰਨ ਦਿਨ ਚੱਕਰ ਲਾਉਣੇ ਆ। ਕਿਹੜਾ ਪਿੰਡ ਆ ਜਿੱਥੇ ਇਹਨਾਂ ਨੇ ਕੋਈ ਵਧੀਆ ਗਲੀ ਬਣਾਈ ਆ, ਵਧੀਆ ਸੀਵਰੇਜ ਪਾਇਆ, ਜਾਂ ਕੋਈ ਜੋ ਕੁਛ ਕਾਂਗਰਸ ਸਰਕਾਰ ਨੇ ਕੀਤਾ ਉਹ ਕੁਛ ਹੀ ਰਹਿ ਗਿਆ। ਕੋਈ ਇੱਕ ਪਰਸੈਂਟ ਛੱਡ ਕੇ, ਕੋਈ ਲੀਡਰਾਂ ਦਾ ਇੱਕ ਅੱਧਾ ਪਿੰਡ ਛੱਡ ਕੇ, ਕਿਸੇ ਚੇਅਰਮੈਨ ਦਾ ਜਾਂ ਐਮ ਐਲ ਏ ਦਾ, ਉਹ ਤੋਂ ਇਲਾਵਾ ਦੂਜੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਹੋਇਆ ਕਾਂਗਰਸ ਵੇਲੇ ਦਾ ਹੀ ਹੋਇਆ। ਕੋਈ ਕਿਸੇ ਪਿੰਡ ਕੋਈ ਇੱਕ ਇੱਟ ਵੀ ਨਹੀਂ ਲੱਗੀ, ਕੋਈ ਕਿਸੇ ਪਿੰਡ ਕੋਈ ਵਿਕਾਸ ਨਹੀਂ ਹੋਇਆ। ਉਸ ਤਰ੍ਹਾਂ ਹੀ ਪਿੰਡ ਪਏ ਨੇ, ਸਿਰਫ ਇਹਨਾਂ ਨੇ ਆਪਣੇ ਢਿੱਡ ਭਰੇ ਨੇ ਤੇ ਇਹਨਾਂ ਨੂੰ ਪੰਜਾ ਇਹਨਾਂ ਨੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ ਹੈ।
ਫਿਰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਦਾਅਵਾ ਹੁੰਦਾ ਸਟੇਜ ਤੋਂ, ਚਾਹੇ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੱਕ, ਵਿਧਾਇਕਾਂ ਤੱਕ, ਉਹ ਤਾਂ ਕਹਿੰਦੇ ਆ ਕਿ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਦੇ ਲੋਕਾਂ ਦਾ ਸਾਥ ਚਾਹੀਦਾ ਤੇ ਤਿੰਨ ਕਰੋੜ ਪੰਜਾਬੀਆਂ ਦੀ ਅਸੀਂ ਨੁਮਾਇੰਦਾ ਜਮਾਤ ਹੈ ਤੇ ਅਸੀਂ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਜਿਹੜਾ ਲਿਆ, ਉਹਦੇ ਵਿੱਚ ਵਿਰੋਧੀ ਬੜੇ ਡਿੱਕੇ ਡਾਹੁੰਦੇ ਆ।
ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਵਿਰੋਧੀਆਂ ਨੇ ਕੋਈ ਡਿੱਕਾ ਨਹੀਂ ਲਾਇਆ ਉਡਾਇਆ। ਤੇ ਤੁਸੀਂ ਆ ਜਾਓ ਪ੍ਰੈਸ ਵਾਲੇ ਨਾਲ, ਸਾਨੂੰ ਲੈ ਕੇ ਚੱਲੋ। ਰੰਗਲਾ ਨਹੀਂ ਗੰਦਲਾ ਬਣਾ ਦਿੱਤਾ ਇਹਨਾਂ ਨੇ। ਕੀ ਆ ਬੁੱਢੇ ਨਾਲੇ ਦਾ ਵੇਖੋ ਕੀ ਹਾਲ ਆ, ਉੱਥੇ ਕੀ ਕੀਤਾ ਇਹਨਾਂ, ਫੜ ਫੜ ਕੇ ਜਿਹਨੇ ਆਵਾਜ਼ ਉਠਾਈ ਆ ਉਹਨੂੰ ਫੜ ਕੇ ਜੇਲ੍ਹ 'ਚ, ਉੱਤੇ ਪਰਚਾ ਉੱਤੇ ਪਰਚਾ। ਇਹਨਾਂ ਨੇ ਰੰਗਲਾ ਨਹੀਂ, ਇਹਨਾਂ ਗੰਦਲਾ ਤੇ ਗੈਂਗਸਟਰਾਂ ਵਾਲਾ ਆ। ਸਾਡੇ ਵਰਗੇ ਬੰਦੇ, ਜਿਹੜਾ ਮੈਂ ਬਾਰਡਰ ਤੇ ਰਹਿ ਰਿਹਾ, ਸਟੇਟ ਦਾ ਪ੍ਰਧਾਨ ਆ, ਕਾਂਗਰਸ ਪਾਰਟੀ ਲਈ ਆਪਣੀ ਲਈ ਕੰਮ ਕਰਦਾ ਆ, ਸਾਰੇ ਪੰਜਾਬ 'ਚ ਮੀਟਿੰਗਾਂ ਕਰਦਾ ਤੁਰਿਆ ਫਿਰਦਾ। ਮੇਰੇ ਕੋਲ ਦੋ ਗਨਮੈਨ ਸੀ, ਇਹਨਾਂ ਮੇਰੇ ਵੀ ਵਾਪਸ ਲੈ ਲਿਆ। ਕੱਲ੍ਹ ਨੂੰ ਮੇਰੇ ਮੇਰਾ ਕੋਈ ਨੁਕਸਾਨ ਹੋ ਜਾਂਦਾ, ਉਹ ਵੀ ਇਹ ਸਰਕਾਰ, ਭਗਵੰਤ ਮਾਨ ਮੁੱਖ ਮੰਤਰੀ ਜਿਹੜਾ ਉਹ ਜ਼ਿੰਮੇਵਾਰ ਹੋਵੇਗਾ।
ਪਰ ਇਹ ਜਿਹੜੀ ਸਿਕਿਉਰਿਟੀ ਲੈਣ ਵਾਲਾ ਮਸਲਾ ਨਾ, ਇਹਦੇ ਤੇ ਵੀ ਬੜੀਆਂ ਆਵਾਜ਼ਾਂ ਤੇ ਵੀਡੀਓ ਆਉਂਦੀਆਂ ਰਹੀਆਂ ਆਮ ਆਦਮੀ ਪਾਰਟੀਆਂ ਦੀਆਂ, ਕਹਿੰਦੇ ਡਰ ਲੱਗਦਾ ਤੇ ਮੁਰਗੀ ਖਾਨੇ ਖੋਲ੍ਹ ਲਓ।
ਤੇ ਇਹ ਹੁਣ ਆਪ ਖੋਲ੍ਹਣਾ ਮੁਰਗੀ ਖਾਨਾ। ਮੁੱਖ ਮੰਤਰੀ ਦੇ ਕੋਲ ਪੰਦਰਾਂ ਸੌ ਬੰਦਾ ਇਕੱਲੇ ਕੋਲ ਆ, ਪੰਦਰਾਂ ਸੌ ਬੰਦਾ ਇਕੱਲੇ ਕੋਲ, ਥਾਣੇ ਖਾਲੀ ਪਏ ਨੇ, ਦੋ ਦੋ ਤਿੰਨ ਤਿੰਨ ਇੱਕ ਥਾਣੇ ਦੇ ਵਿੱਚ ਬੰਦੇ ਨੇ। ਜੇ ਕਿਸੇ ਪਿੰਡ ਲੜਾਈ ਹੋ ਜਾਂਦੀ ਆ ਤੇ ਉਹ ਕੀ ਹੋਇਆ? ਹੁਣ ਤੁਸੀਂ ਤਰਨਤਾਰਨ ਜ਼ਿਲ੍ਹੇ 'ਚ ਵੇਖੋ, ਇੱਕ ਸਬ ਇੰਸਪੈਕਟਰ ਹੈ ਵਿਚਾਰਾ। ਜੇ ਫੋਰਸ ਜ਼ਿਆਦਾ ਹੁੰਦੀ, ਇਹਨਾਂ ਨੇ ਆਪਣੀ ਸਿਕਿਉਰਿਟੀ ਤੇ ਫੋਰਸ ਨਾ ਲਾਈ ਹੁੰਦੀ, ਫੋਰਸ ਜਿਹੜੀ ਵੱਧ ਹੁੰਦੀ ਤੇ ਉੱਥੇ ਜਾਂਦੀ ਜਿੱਥੇ ਲੜਾਈ ਹੋਈ ਸੀ ਰਾਤ, ਹੋਰ ਬੰਦੇ ਵੀਹ ਪੱਚੀ ਪੁਲਿਸ ਦੇ ਨਾਲ ਹੁੰਦੇ ਥਾਣੇਦਾਰ ਦੇ, ਥਾਣੇਦਾਰ ਦਾ ਮਰਡਰ ਨਹੀਂ ਸੀ ਹੁੰਦਾ। ਉਹ ਫੋਰਸ ਘੱਟ ਦਾ ਨਤੀਜਾ ਕਿ ਜਿਹੜਾ ਪਿਸਤੌਲ ਖੋਹ ਕੇ ਤੇ ਥਾਣੇਦਾਰ ਦਾ ਕਤਲ ਕਰ ਦਿੱਤਾ ਗਿਆ। ਇਹ ਕੀ ਰੰਗਲਾ ਆ? ਇਹ ਤੇ ਗੰਦਲਾ। ਤੇ ਲੋਕ ਜਿਹੜੇ ਆਪਣੇ ਜ਼ਮੀਨਾਂ ਵੇਚ-ਵੇਚ ਕੇ ਬੱਚਿਆਂ ਨੂੰ ਜਿਹੜੇ ਇੱਥੋਂ ਕੱਢ ਰਹੇ ਆ ਵੀ ਸਾਡੇ ਬੱਚੇ ਬਚ ਜਾਣ ਨਸ਼ੇ ਤੋਂ, ਪਰਚਿਆਂ ਤੋਂ, ਗੈਂਗਸਟਰਾਂ ਤੋਂ ਸਾਡੇ ਬੱਚੇ ਬਚ ਜਾਣ, ਤੇ ਲੋਕ ਪਲਾਨ ਕਰਾ ਰਹੇ ਬੱਚਿਆਂ ਨੂੰ।
ਹਾਂ,
ਇੱਕ ਉਹ ਨਾ ਅੱਜ ਕੱਲ੍ਹ ਪ੍ਰਚਾਰ ਬੜਾ ਚੱਲਿਆ, ਪਿੱਛੇ ਜੇ ਮੰਤਰੀ ਹਰਜੋਤ ਬੈਂਸ ਕਹਿੰਦੇ, ਜਿਹੜੇ ਸਿੱਖਿਆ ਮੰਤਰੀ ਨੇ, ਕਹਿੰਦੇ ਕਿ ਵਿਰੋਧੀਆਂ ਨੇ ਨਾ ਸਾਰਾ ਕੁਛ ਤੇ ਕੁਛ ਮੀਡੀਆ ਅਦਾਰਿਆਂ ਨੇ ਮਿੱਟੀ ਪਾਤੀ ਹੈ ਸਾਡੇ ਕੰਮਾਂ ਤੇ ਜਾਣ ਬੁੱਝ ਕੇ। ਕਹਿੰਦੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਚੰਗੇ ਭਲੇ ਪ੍ਰੋਗਰਾਮ ਹੋ ਰਹੇ ਸੀ, ਸਿੱਖਿਆ ਕ੍ਰਾਂਤੀ ਬਰਦਾਸ਼ਤ ਨਹੀਂ ਹੋ ਰਹੀ ਇਹਨਾਂ ਲੋਕਾਂ ਤੋਂ।
ਸਿੱਖਿਆ ਕ੍ਰਾਂਤੀ ਪਹਿਲਾਂ ਨਹੀਂ ਸੀ ਹੈਗੀ। ਦਿੱਲੀ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਆ। ਇਹਨਾਂ ਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਨਕਾਰ ਦਿੱਤਾ ਆ। ਪਹਿਲਾਂ ਵੀ ਜਿਹੜੇ ਸਾਡੇ ਸਕੂਲਾਂ ਦੇ ਸਾਡੇ ਡਾਕਟਰ ਅਮਰ ਸਿੰਘ ਐਮਪੀ ਨੇ, ਇਹ ਜਿਹੜੇ ਐਮ I S ਬਣੇ ਸੀ, ਇਹ ਇਹ ਮੇਰੇ ਪਿੰਡ ਤੋਂ ਮਾੜੀ ਮੇਘੇ ਦੇ ਸਰਕਾਰੀ ਸਕੂਲ ਤੋਂ ਪੜ੍ਹ ਕੇ ਬਣੇ ਸੀ। ਕੀ ਗੱਲ ਪਹਿਲਾਂ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੈਗੀ? ਪਹਿਲਾਂ ਵੀ ਸਕੂਲਾਂ ਦੇ ਵਿੱਚ ਕਾਂਗਰਸ ਦੇ ਰਾਜ ਵੇਲੇ ਵੀ ਬਹੁਤ ਸੋਹਣੀ ਪੜ੍ਹਾਈ ਸੀ। ਮੇਰੇ ਪਿੰਡ ਖੁਦ ਪੱਚੀ ਟੀਚਰ ਹੁੰਦੇ ਸੀ ਕਾਂਗਰਸ ਸਰਕਾਰ ਵੇਲੇ ਸੀਨੀਅਰ ਸੈਕੰਡਰੀ ਸਕੂਲ। ਹੁਣ ਅੱਜ ਜਾ ਕੇ ਵੇਖ ਲਓ, ਉੱਥੇ ਪੰਜ ਟੀਚਰ ਆ। ਕਿੱਧਰ ਗਏ? ਰਿਕਾਰਡ ਕੱਢ ਕੇ ਵੇਖ ਲਓ ਪੁਰਾਣਾ। ਕਿਹੜੀ ਕ੍ਰਾਂਤੀ ਦੀ ਇਹ ਗੱਲ ਕਰਦੇ ਨੇ? ਇਹ ਮੀਡੀਆ ਨੂੰ ਨਾਲ ਲੈਣ, ਦੂਜੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਨਾਲ ਲੈਣ, ਸਾਡੇ ਵਰਗਿਆਂ ਨੂੰ, ਇਹਨਾਂ ਦੇ ਮਿਨਿਸਟਰ ਬੈਂਸ ਜੀ ਨਾਲ ਚੱਲਣ, ਆਓ ਸਾਨੂੰ ਦਿਖਾਉਣ ਕਿੱਥੇ ਕ੍ਰਾਂਤੀ ਆ। ਦੋ ਤਿੰਨ ਸਕੂਲ ਵਿਖਾ ਕੇ ਤੇ ਇਹ ਸਾਰੇ ਪੰਜਾਬ ਦੀ ਕ੍ਰਾਂਤੀ ਦੀ ਗੱਲ ਕਰਦੇ ਆ। ਬਹੁਤ ਬੁਰੀ ਤਰ੍ਹਾਂ ਇਹ ਸਰਕਾਰ ਫੇਲ ਹੋ ਚੁੱਕੀ ਆ। ਤੁਹਾਨੂੰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਲੱਗ ਜਾਣਾ ਆ। ਇਹਨਾਂ ਦਾ ਇੱਕ ਵੀ ਬੰਦਾ ਜਿਹੜਾ ਆ, ਮੁੱਖ ਮੰਤਰੀ ਖੁਦ ਨਹੀਂ ਧੂਰੀ ਤੋਂ ਜਿੱਤਣਾ, ਬਾਕੀ ਤੇ ਛੱਡੋ ਤੁਸੀਂ, ਬੈਂਸ ਉਹਨਾਂ ਦੀਆਂ ਤੇ ਜ਼ਮਾਨਤਾਂ ਜ਼ਬਤ ਹੋਣੀਆਂ ਨੇ, ਜੋ ਹਾਲਾਤ ਪੰਜਾਬ ਦੇ ਵਿੱਚ ਇਹਨਾਂ ਨੇ ਕਰ ਦਿੱਤੇ ਆ।
ਚਲੋ ਉਹ ਤੇ ਸਤਾਈ ਚ ਲੋਕਾਂ ਨੇ ਤੈਅ ਕਰ ਦੇਣਾ, ਵੋਟਰਾਂ ਨੇ ਸਮਝ ਮੁਤਾਬਕ ਚੁਣਨਾ ਕਿ ਕਿਹੜੇ ਸਾਡੀ ਨੁਮਾਇੰਦਗੀ ਕਰਨ, ਇਹ ਉਹਨਾਂ ਨੇ ਤੈਅ ਕਰਨਾ। ਪਰ ਕਾਂਗਰਸ ਨੂੰ, ਪਾਰਟੀ ਨੂੰ ਇੱਕ ਭੁਲੇਖਾ ਨਹੀਂ ਹੈ? ਕਿਉਂਕਿ ਇੱਕ ਆਮ ਗੱਲਾਂ ਹੁੰਦੀਆਂ, ਕਹਿੰਦੇ ਕਿ ਸਾਰੇ ਹੀ ਨਾ ਅੱਗੇ ਅੱਗੇ ਭੱਜੇ ਫਿਰਦੇ ਆ, ਲੀਡ ਕਰਨ ਨੂੰ ਕੋਈ ਨਹੀਂ ਤਿਆਰ ਹੈਗਾ, ਪਰ ਮੁੱਖ ਮੰਤਰੀ ਦੀ ਕੁਰਸੀ ਸਭ ਨੂੰ ਚਾਹੀਦੀ ਹੈ। ਤੁਸੀਂ ਜਿਹੜੇ ਲੀਡਰ ਹੇਠਲੇ ਪੱਧਰ ਤੋਂ ਉੱਪਰਲਿਆਂ ਨੂੰ ਸਲਾਹਾਂ ਦਿੰਦੇ ਹੋ, ਉਹਦੇ ਵਿੱਚ ਡਿਸਕਸ਼ਨ ਹੁੰਦੀ ਹੈ, ਕੋ ਮੰਨਦੇ ਵੀ ਹੈ ਲੀਡਰ ਕਿ ਆਪੋ ਆਪਣੀ ਭਜਾਈ ਫਿਰਦੇ ਆ ਘੋੜੀ?
ਕਾਂਗਰਸ ਪਾਰਟੀ ਬਿਲਕੁਲ ਇਕੱਠੀ ਆ। ਕਾਂਗਰਸ ਪਾਰਟੀ ਦੇ ਸਰਵੇ ਜਿਹੜੇ ਆ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ। ਜਿਹਨੂੰ ਲੋਕ ਪੰਜਾਬ ਦੇ ਚਾਹਣਗੇ ਤੇ ਹਾਈ ਕਮਾਂਡ ਨੂੰ ਪਤਾ ਆ ਵੀ ਇਸ ਬੰਦੇ ਨੂੰ ਲੋਕ ਚਾਹੁੰਦੇ ਆ, ਉਸ ਬੰਦੇ ਨੂੰ ਹਾਈ ਕਮਾਂਡ ਨੇ ਜਿਹੜੇ ਦਸ ਮਹੀਨੇ ਗਿਆਰਾਂ ਮਹੀਨੇ ਰਹਿੰਦੇ ਆ ਅੱਗੇ ਤੋਰ ਦੇਣਾ ਲਾ ਕੇ, ਤੇ ਬਾਕੀਆਂ ਨੇ ਉਹਦੀ ਸਪੋਰਟ ਕਰਨੀ ਆ। ਕਾਂਗਰਸ ਪਾਰਟੀ ਇੱਕ ਮੁੱਠ ਆ। ਤੇ ਸਾਡੇ ਪ੍ਰਧਾਨ ਜੀ ਨੇ ਕਿੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਾਂਗਰਸ ਚੱਕੀ, ਜਿੱਥੋਂ ਕਹਿੰਦੇ ਸੀ ਵੀ ਕਾਂਗਰਸ ਗਈ ਕਾਂਗਰਸ ਗਈ, ਉਹਨਾਂ ਨੇ ਸੱਤ ਸੀਟਾਂ ਜਿਤਾ ਕੇ ਕਾਂਗਰਸ ਐਂ ਖੜ੍ਹੀ ਕੀਤੀ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਪੰਜਾਬ ਦੇ ਵਿੱਚ ਕਿੰਨੇ ਉਹ ਹੈਗੇ ਨੇ ਪਿਆਰੇ, ਹਰਮਨ ਪਿਆਰੇ, ਕਿਸਾਨਾਂ ਦੇ, ਵਪਾਰੀਆਂ ਦੇ, ਹਰ ਇੱਕ ਵਰਗ ਦੇ ਉਹ ਹਰਮਨ ਪਿਆਰੇ ਨੇ। ਪੰਜਾਬ ਦੇ ਵਿੱਚ ਜਿੱਥੇ ਵੀ ਜਾਂਦੇ ਆ ਐ ਬੇਤਹਾਸ਼ਾ ਇਕੱਠ ਹੋ ਜਾਂਦਾ, ਖਹਿਰਾ ਸਾਹਿਬ ਨੂੰ ਸੁਣਨ ਵਾਸਤੇ ਲੋਕ ਆਉਂਦੇ ਨੇ। ਹੁਣ ਅਸੀਂ ਤਰਨਤਾਰਨ ਹਲਕੇ ਵਿੱਚ ਬਾਰਾਂ ਤਰੀਕ ਨੂੰ ਇਕੱਠ ਕੀਤਾ ਸੀ, ਕਿੰਨੀ ਦੁਨੀਆ ਸੀ ਉੱਥੇ, ਕਿਸ ਤਰ੍ਹਾਂ ਖਹਿਰਾ ਸਾਹਿਬ ਨੂੰ ਸੁਣਨ ਵਾਸਤੇ। ਕਾਂਗਰਸ ਦੇ ਵਿੱਚ ਬਹੁਤ ਚੰਗੇ ਚੰਗੇ ਲੀਡਰ ਨੇ, ਬਾਜਵਾ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ। ਇਸ ਕਰਕੇ ਕਾ ਚਰਨਜੀਤ ਸਿੰਘ ਚੰਨੀ ਜੀ, ਕਾਂਗਰਸ ਨੂੰ ਕੋਈ ਪਰਵਾਹ ਨਹੀਂ। ਕਾਂਗਰਸ ਜਿਹੜੀ ਸਰਕਾਰ ਸੌ ਸੀਟ 'ਤੇ ਘੱਟੋ ਘੱਟ ਸਰਕਾਰ ਬਣਾਵੇਗੀ ਜਿਹੜੀ ਦੋ ਹਜ਼ਾਰ ਸਤਾਈ ਵਿੱਚ।
ਤੇ ਜਿਹੜੀਆਂ ਗੱਲਾਂ ਤੁਸੀਂ ਅੱਜ ਇੱਥੇ ਮੀਡੀਆ ਸਾਹਮਣੇ ਕਰਦੇ ਹੋ ਜਾਂ ਹੋਰਨਾਂ ਅਦਾਰਿਆਂ ਸਾਹਮਣੇ ਵੀ, ਅੱਜ ਕੱਲ੍ਹ ਤੇ ਇੱਕ ਟ੍ਰੈਂਡ ਚੱਲਿਆ ਹੋਇਆ ਹੈ ਕਿ ਡਰਦੇ ਬਹੁਤ ਹੈ ਲੀਡਰ ਆਪੋਜੀਸ਼ਨ ਦੇ, ਗੱਲ ਕਰਨ ਤੋਂ ਸੰਗਦੇ ਆ, ਝਿਜਕਦੇ ਆ, ਕਹਿੰਦੇ ਪਰਚਾ ਨਾ ਪੈ ਜੇ ਕਿਧਰੇ, ਫਲਾਨੇ ਦੇ ਉੱਤੇ ਪੈ ਗਿਆ। ਤੁਹਾਨੂੰ ਨਹੀਂ ਡਰ ਲੱਗਦਾ?
ਯਾਰ ਸਾਨੂੰ ਕੋਈ ਡਰ ਨਹੀਂ ਲੱਗਦਾ। ਡਰ ਉਹਨਾਂ ਨੂੰ ਹੋਊਗਾ ਜਿਨ੍ਹਾਂ ਨੇ ਕੁਝ ਖਾਧਾ ਹੋਊਗਾ, ਜਿਨ੍ਹਾਂ ਨੇ ਕੀਤਾ ਹੋਊਗਾ। ਅਸੀਂ ਤਾਂ ਜਿਉਂ ਕਾਂਗਰਸ ਪਾਰਟੀ ਵਾਸਤੇ ਉੱਨੀ ਸੌ ਬਾਨਵੇਂ ਤੋਂ ਚੱਲੇ ਹਾਂ ਅੱਜ ਤੱਕ, ਅਸੀਂ ਤਾਂ ਕਦੀ ਕਿਸੇ ਤੋਂ ਚਾਹ ਦਾ ਕੱਪ ਨਹੀਂ ਕਿਤੇ ਪੀਤਾ, ਅਤੇ ਸਾਨੂੰ ਕੋਈ ਡਰ ਨਹੀਂ ਗਾ। ਖਹਿਰਾ ਸਾਹਿਬ 'ਤੇ ਨਜਾਇਜ਼ ਪਰਚੇ ਕੀਤੇ ਸੀ ਤੇਰਾਂ ਚੌਦਾਂ, ਉਹ ਐ ਪਾਕ ਸਾਫ ਉਹਨਾਂ ਨੂੰ ਮਾਨਯੋਗ ਹਾਈ ਕੋਰਟ, ਮਾਨਯੋਗ ਸੁ- ਸੁਪਰੀਮ ਕੋਰਟ ਨੇ ਰਾਹਤ ਦਿੱਤੀ ਆ। ਉੱਤੇ ਪ੍ਰਮਾਤਮਾ ਵੇਂਹਦਾ ਆ। ਕਈਆਂ ਪਰਚਿਆਂ 'ਚੋਂ ਬਰੀ ਹੋ ਗਏ, ਜਿਹੜੇ ਇੱਕ ਦੋ ਰਹਿ ਗਏ ਉਹਨਾਂ 'ਚੋਂ ਵੀ ਬਰੀ ਹੋ ਜਾਣਾ ਆ। ਝੂਠ ਝੂਠ ਹੁੰਦਾ, ਸੱਚ ਸੱਚ ਹੁੰਦਾ। ਜਿਹੜਾ ਸੱਚ ਦੇ ਰਾਹ ਤੇ ਚੱਲਦਾ ਉਹਨੂੰ ਮੁਸ਼ਕਲਾਂ ਤੇ ਆਉਂਦੀਆਂ ਹੀ ਆ। ਜਦੋਂ ਅਸੀਂ ਕਿਸੇ ਦਾ ਕੁਛ ਖਾਧਾ ਹੀ ਨਹੀਂਗਾ, ਕੰਮ ਕੀਤੇ ਹੋਣਗੇ, ਲੋਕਾਂ ਦੇ ਕਰਵਾਏ ਹੋਣਗੇ, ਕਿਸੇ ਤੋਂ ਰੁਪਈਏ ਦੇ ਅਸੀਂ ਰਵਾਦਾਰ ਨਹੀਂ ਰਹੇ ਹੋਵਾਂਗੇ, ਕਿਸੇ ਤੋਂ ਚਾਹ ਦਾ ਕੱਪ ਦੇ ਰਵਾਦਾਰ ਨਹੀਂ ਰਹੇ ਹੋਵਾਂਗੇ, ਸਾਨੂੰ ਫਿਰ ਕਾਹਦਾ ਡਰ ਆ? ਸਾਨੂੰ ਰੱਬ ਤੋਂ ਬਗੈਰ ਕਿਸੇ ਦਾ ਡਰ ਨਹੀਂਗਾ।
ਜੀ, ਬਹੁਤ ਸ਼ੁਕਰੀਆ। ਕਿਰਨਜੀਤ ਸਿੰਘ ਸੰਧੂ, ਜਿਹੜੇ ਕਿ ਪੰਜਾਬ ਕਾਂਗਰਸ ਕਿਸਾਨ ਵਿੰਗ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਜੋ ਕੁਝ ਚੱਲ ਰਿਹਾ ਉਹ ਸਰਕਾਰ ਦੇ ਉੱਤੇ ਕਿਹੜੇ ਗੱਲਾਂ ਨੂੰ ਲੈ ਕੇ ਸਵਾਲ ਕਰ ਰਹੇ ਨੇ ਔਰ ਕਿਹੜੀਆਂ ਉਹਨਾਂ ਦੇ ਦਾਅਵੇ ਨੇ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।